ਹੜ੍ਹਾਂ ਨੇ ਕਾਫੀ ਬਹੁਤ ਵੱਡਾ ਨੁਕਸਾਨ ਕੀਤਾ ਪੰਜਾਬ ਦਾ, ਜਿਹਦੇ ਤੋਂ ਉੱਭਰਨ ਤੇ ਸਾਨੂੰ ਕਾਫੀ ਸਮਾਂ, ਕਈ ਸਾਲ ਲੱਗ ਜਾਣੇ ਆ। ਔਰ ਜਿਹੜਾ ਪੈਸਾ ਸਾਨੂੰ ਸਰਕਾਰ ਇੱਥੇ ਦਿੰਦੀ ਸੀ, ਉਹ ਸਾਰਾ ਪੈਸਾ ਹੜ੍ਹ ਪੀੜਤਾਂ ਤੇ ਲਾਇਆ ਜਾ ਸਕਦਾ। ਕਿਸੇ ਵੀ ਕਿਸਮ ਦੀ ਜਿਹੜੀ ਹੈ, ਪਰ ਉਹ 'ਚ ਕਲਚਰਲ ਪ੍ਰੋਗਰਾਮ ਨਹੀਂ ਹੋਣਗੇ ਕਿ ਕੋਈ ਕਲਾਕਾਰ ਜਾਂ ਕੋਈ ਨੱਚਣ ਗਾਉਣ ਵਾਲਾ ਪ੍ਰੋਗਰਾਮ ਹੈ। ਖੂਨ ਹੈ ਜਿਹੜਾ ਨਾ ਤਾਂ ਬਣਾਇਆ ਜਾ ਸਕਦਾ ਤੇ ਨਾ ਖਰੀਦਿਆ ਜਾ ਸਕਦਾ। ਇੱਕ ਸਾਡੀ ਭੈਣ ਨੇ, ਉਹਨੇ 54 ਵਾਰੀ ਖੂਨਦਾਨ ਕੀਤਾ, ਉਹ ਵੀ ਇੱਥੇ ਆਏ। ਜਿਹੜੀ ਨੈਗੇਟਿਵਿਟੀ ਆ ਉਹ ਜ਼ਿਆਦਾ ਫੈਲਦੀ ਹੈ, ਜਿਹੜੇ ਚੰਗੇ ਕੰਮ ਆ ਉਹ ਘੱਟ ਫੈਲਦੇ ਨੇ। ਮੈਂ ਵੀ ਲਗਾਤਾਰ ਪਿਛਲੇ ਲਗਭਗ 35 ਸਾਲ ਤੋਂ ਖੂਨਦਾਨ ਕਰ ਰਿਹਾ। ਜੇ ਅਸੀਂ ਕਿਸੇ ਨੂੰ ਚੰਗੀ ਸਿਹਤ ਦੇ ਰਹੇ ਹਾਂ ਤਾਂ ਪ੍ਰਮਾਤਮਾ ਸਾਨੂੰ ਵੀ ਚੰਗੀ ਸਿਹਤ ਦੇਊਗਾ। ਜਿਹੜਾ ਬੰਦਾ ਖੂਨਦਾਨ ਕਰਦਾ ਉਹ ਛੇਤੀ ਕਿਤੇ ਬਿਮਾਰ ਨਹੀਂ ਹੁੰਦਾ।
ਸਾਨੂੰ ਪਹਿਲਾ ਇਹੋ ਜਿਹਾ MLA ਮਿਲਿਆ ਜੋ ਖੂਨਦਾਨ ਵੀ ਕਰਦੇ ਆ, ਸਾਡਾ ਹੌਸਲਾ ਵੀ ਵਧਾਉਂਦੇ ਆ ਜੀ।
ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਜ਼ਿਲ੍ਹਾ ਫਰੀਦਕੋਟ। ਤਾਂ ਇਸ ਫਰੀਦਕੋਟ ਦੀ ਧਰਤੀ ਤੇ ਜਦੋਂ ਬਾਬਾ ਫਰੀਦ ਜੀ ਦੇ ਆਗਮਨ ਹੋਏ ਸੀਗੇ, ਉਹਨਾਂ ਦੀ ਆਗਮਨ ਦੀ ਖੁਸ਼ੀ ਦੇ ਵਿੱਚ ਹਰ ਸਾਲ ਜਿਹੜਾ ਇੱਕ ਬਹੁਤ ਧੂਮ-ਧਾਮ ਦੇ ਨਾਲ ਮੇਲਾ ਮਨਾਇਆ ਜਾਂਦਾ ਹੈ। 19 ਤੋਂ ਲੈ ਕੇ 23 ਸਤੰਬਰ ਤੱਕ ਇਸ ਖੁਸ਼ੀ ਦੇ ਵਿੱਚ ਪੂਰੀ ਆਪਾਂ ਕਹਿ ਸਕਦੇ ਹਾਂ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਇੱਥੇ ਸੰਗਤ ਪਹੁੰਚਦੀ ਹੈ, ਨਤਮਸਤਕ ਹੁੰਦੀ ਹੈ। ਇਸ ਵਾਰ ਦੀ ਗੱਲ ਕਰੀਏ ਤਾਂ ਹੜ੍ਹ ਪ੍ਰਭਾਵਿਤ ਲੋਕ ਕਾਫੀ ਹੋ ਚੁੱਕੇ ਨੇ, ਮਾਹੌਲ ਕਾਫੀ ਜਿਹੜਾ ਪੰਜਾਬ ਦਾ ਖਰਾਬ ਹੋ ਚੁੱਕਿਆ ਹੈ। ਤਾਂ ਉਸ ਨੂੰ ਲੈ ਕੇ ਇਸ ਵਾਰ ਸਿਰਫ ਤੇ ਸਿਰਫ ਹੈ ਜਿਹੜਾ ਬਾਬਾ ਫਰੀਦ ਆਗਮਨਪੁਰਬ ਦੀ ਖੁਸ਼ੀ ਦੇ ਵਿੱਚ ਧਾਰਮਿਕ ਪ੍ਰੋਗਰਾਮ ਵੀ ਜਿਹੜੇ ਸਾਰੇ ਉਲੀਕੇ ਜਾਣਗੇ। ਤਾਂ ਦੂਜੀ ਗੱਲ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਜਦੋਂ ਇਸ ਮੇਲੇ ਦੀ ਸ਼ੁਰੂਆਤ ਹੁੰਦੀ ਹੈ ਤਾਂ ਇੱਥੇ ਇੱਕ ਬਲੱਡ ਕੈਂਪ ਲਗਾਇਆ ਜਾਂਦਾ ਹੈ। ਤਾਂ ਉਸ ਕੈਂਪ ਦੇ ਵਿੱਚ ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਇੱਥੇ ਪਹੁੰਚਦੇ ਹੈ, ਆਸ਼ੀਰਵਾਦ ਦਿੰਦੇ ਹੈ ਤੇ ਲੋਕਾਂ ਸਾਹਮਣੇ ਵੀ ਜਿਹੜੀ ਉਹ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਜੋ ਗਰੀਬ ਲੋਕਾਂ ਦਾ ਕਿਤੇ ਨਾ ਕਿਤੇ ਫਾਇਦਾ ਹੋ ਸਕੇ, ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਪਹੁੰਚਦੇ ਆ। ਸਾਰੀ ਜਾਣਕਾਰੀ ਲਵਾਂਗੇ ਕਿਉਂਕਿ MLA ਸਾਹਿਬ ਅੱਜ ਫੇਰ ਪਹੁੰਚੀ ਹੈ। MLA ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਬਾਬਾ ਫਰੀਦ ਦੇ ਆਗਮਨ ਪੁਰਬ ਦੀ ਖੁਸ਼ੀ ਦੀਆਂ, ਜਿਹੜੀ ਅੱਜ ਦੀ ਸ਼ੁਰੂਆਤ ਹੋਣ ਜਾ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਬਹੁਤ ਵੱਡਾ ਮੇਲਾ ਜਿਹੜਾ ਇੰਟਰਨੈਸ਼ਨਲ ਮੇਲਾ ਇਹ ਲਾਇਆ ਜਾਂਦਾ। ਔਰ ਇਸ ਮੇਲੇ ਦੀ ਵਿਲੱਖਣਤਾ ਹੈ ਕਿ ਫਰੀਦਕੋਟ ਦਾ ਹਰ ਇੱਕ ਬੰਦਾ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਕਿਸੇ ਵੀ ਮਜ਼ਹਬ ਦਾ ਹੋਵੇ, ਉਹ ਇਸ ਮੇਲੇ ਦਾ ਹਿੱਸਾ ਬਣਦਾ। ਇਸ ਆਗਮਨ ਪੁਰਬ ਦੇ ਵਿੱਚ ਚਾਹੇ ਕਿਸੇ ਵੀ ਰੂਪ ਦੇ ਵਿੱਚ ਉਹ ਆਪਦਾ ਕੰਮ ਕਰਦਾ ਹੈ, ਚਾਹੇ ਕੋਈ ਲੰਗਰਾਂ ਦੇ ਰੂਪ ਦੇ ਵਿੱਚ, ਚਾਹੇ ਖੂਨਦਾਨ ਦੇ ਰੂਪ ਦੇ ਵਿੱਚ, ਚਾਹੇ ਖੇਡਾਂ ਦੇ ਰੂਪ 'ਚ, ਕੋਈ ਨਾ ਕੋਈ ਹਰ ਇੱਕ ਵਿਅਕਤੀ ਦੀ ਇਹ ਐਕਟੀਵਿਟੀ ਹੁੰਦੀ ਹੈ ਕਿ ਉਹ ਬਾਬਾ ਫਰੀਦ ਜੀ ਨੂੰ ਜਿਹੜਾ ਉਹਨਾਂ ਕੋਲੇ ਹੁਨਰ ਹੈ ਉਹ ਹੁਨਰ ਦੇ ਰਾਹੀਂ ਸੇਵਾ ਕਰੇ।
MLA ਸਾਹਿਬ, ਆਪਾਂ ਨੂੰ ਮੇਲੇ ਦੀ ਜਿਹੜੀ ਹੈ ਖੁਸ਼ੀ ਬਹੁਤ ਮਨਾਈ ਜਾਂਦੀ ਹੈ, ਉਹ ਸਮਾਪਤ ਕਰਨੀ ਪੈ ਗਈ ਹੈ, ਹਾਲਾਂਕਿ ਧਾਰਮਿਕ ਪ੍ਰੋਗਰਾਮ ਦਾ ਜਿਹੜਾ ਉਸੇ ਤਰੀਕੇ ਨਾਲ ਚੱਲ ਰਿਹਾ।
ਦੇਖੋ, ਹੜ੍ਹਾਂ ਨੇ ਕਾਫੀ ਬਹੁਤ ਵੱਡਾ ਨੁਕਸਾਨ ਕੀਤਾ ਪੰਜਾਬ ਦਾ, ਜਿਹਦੇ ਤੋਂ ਉੱਭਰਨ ਤੇ ਸਾਨੂੰ ਕਾਫੀ ਸਮਾਂ, ਕਈ ਸਾਲ ਲੱਗ ਜਾਣੇ ਆ, ਜਿਹਦੇ ਨਾਲ ਫਾਈਨੈਂਸ਼ਲੀ ਵੀ ਤੇ ਜੀਵਨ ਜਿਹੜੇ ਆ ਉਹ ਪਸ਼ੂਆਂ ਦੇ ਚਾਹੇ ਮਨੁੱਖਾਂ ਦੇ ਜੀਵਨ ਵੀ ਉੱਤੇ ਉਹ 'ਚ ਲੱਗੇ ਆ, ਉਹਦਾ ਬਹੁਤ ਵੱਡਾ ਘਾਟਾ ਪਿਆ। ਉਹਨੂੰ ਦੇਖਦੇ ਹੋਏ ਇਸ ਵਾਰ ਫੈਸਲਾ ਕੀਤਾ ਸੀ ਕਿ ਜਿਹੜੇ ਕਲਚਰਲ ਪ੍ਰੋਗਰਾਮ ਹੈ, ਜਿਹੜੇ ਨੱਚਣ ਗਾਉਣ ਵਾਲੇ ਪ੍ਰੋਗਰਾਮ ਆ, ਕਹਿ ਲਓ ਜਾਂ ਹੱਸਣ ਟੱਪਣ ਵਾਲੇ ਪ੍ਰੋਗਰਾਮ ਹੈ, ਉਹਨਾਂ ਪ੍ਰੋਗਰਾਮਾਂ ਨੂੰ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਗਿਆ ਔਰ ਜਿਹੜਾ ਪੈਸਾ ਸਾਨੂੰ ਸਰਕਾਰ ਇੱਥੇ ਦਿੰਦੀ ਸੀ ਉਹ ਸਾਰਾ ਪੈਸਾ ਹੜ੍ਹ ਪੀੜਤਾਂ ਤੇ ਲਾਇਆ ਜਾ ਸਕੇ। ਔਰ ਦੂਜਾ ਇਹ ਹੈ ਕਿ ਅਸੀਂ ਵੀ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਈਏ, ਜਿਹੜੇ ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਦੇ ਅਸੀਂ ਵੀ ਉਹਨਾਂ ਬੱਚਿਆਂ ਦੇ ਜਿਨ੍ਹਾਂ ਦੇ ਮਾਪੇ ਰੁੜ ਗਏ, ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਈਏ। ਔਰ ਨਾਲ ਹੀ ਗੁਰੂ ਸਾਹਿਬ ਦਾ ਫਰਮਾਨ, ਜੇਕਰ ਤੁਸੀਂ ਦੁੱਖ ਵਿੱਚੋਂ, ਤੁਸੀਂ ਸੁੱਖ ਵਿੱਚੋਂ, ਤਾਂ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਲੈਣਾ। ਤਾਂ ਉਹ ਧਾਰਮਿਕ ਪ੍ਰੋਗਰਾਮ ਸਾਰੇ ਜਿਹੜੇ ਆ ਉਹ ਪ੍ਰੋਗਰਾਮ ਉਸੇ ਤਰ੍ਹਾਂ ਹੋਣਗੇ, ਲੰਗਰ ਦੀ ਸੇਵਾ ਹੋਊਗੀ। ਜੇਕਰ ਕੋਈ ਵੀ ਕਲੱਬ ਕੋਈ ਆਪਦੇ ਤੌਰ ਤੇ ਕੋਈ ਸਪੋਰਟਸ ਜਾਂ ਕੋਈ ਹੋਰ ਐਕਟੀਵਿਟੀ ਕਰਾਉਂਦਾ, ਉਹ ਕਰਾ ਸਕਦਾ, ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਹੈ, ਪਰ ਉਹ 'ਚ ਕਲਚਰਲ ਪ੍ਰੋਗਰਾਮ ਨਹੀਂ ਹੋਣਗੇ ਵੀ ਕੋਈ ਕਲਾਕਾਰ ਜਾਂ ਕੋਈ ਨੱਚਣ ਗਾਉਣ ਵਾਲਾ ਪ੍ਰੋਗਰਾਮ ਹੈ, ਉਹਦੇ ਤੇ ਪਾਬੰਦੀ ਰਹੂਗੀ।
ਜਿਵੇਂ ਹੁਣ ਅੱਜ ਬਲੱਡ ਕੈਂਪ ਦੀ ਸ਼ੁਰੂਆਤ ਹੋ ਗਈ ਹੈ, ਇੱਥੋਂ ਖੂਨਦਾਨ ਕੈਂਪ ਦੀ ਸ਼ੁਰੂਆਤ ਹੋ ਗਈ ਹੈ ਇਸ ਮੇਲੇ ਦੀ, ਕਿਉਂਕਿ ਧਾਰਮਿਕ ਜਿਹੜੇ ਸਮਾਗਮ ਆ ਉਹ ਚੱਲਣਗੇ। ਤਾਂ ਇਸ ਜਿਹੜਾ ਅੱਜ ਦਾ ਖੂਨਦਾਨ ਹੈ, ਇਸ ਦਾ ਬਹੁਤ ਵੱਡਾ ਮੈਨੂੰ ਲੱਗਦਾ ਸਾਥ ਉਹਨਾਂ ਲੋਕਾਂ ਨੂੰ ਮਿਲੂਗਾ, ਹੜ੍ਹ ਪੀੜਤਾਂ ਨੂੰ, ਕਿਉਂਕਿ ਕੁਝ ਹੀ ਦੂਰੀ ਤੇ ਹੈ ਫਰੀਦਕੋਟ ਤੋਂ ਫਿਰੋਜ਼ਪੁਰ ਜਾਂ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਣਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਪਹੁੰਚਦੇ ਹੈ, ਤਾਂ ਹੋ ਸਕਦਾ ਜੇ ਉਹਨਾਂ ਨੂੰ ਬਲੱਡ ਦੀ ਲੋੜ ਪੈਂਦੀ ਹੈ ਤਾਂ ਅੱਜ ਜਿਹੜੀ ਇਹਨਾਂ ਨੇ ਸੇਵਾ ਕਰਨ ਜਾ ਰਹੇ ਹੈ, ਤੁਸੀਂ ਇਸ ਦੇ ਇਹਨਾਂ ਨੂੰ ਆਸ਼ੀਰਵਾਦ ਦੇਣ ਪਹੁੰਚੇ ਹੈ, ਇਸ ਦਾ ਉਹਨਾਂ ਨੂੰ ਬਹੁਤ ਬੈਨੀਫਿਟ ਮਿਲੂਗਾ।
ਦੇਖੋ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹੈ ਜਿਹੜਾ, ਉਹ ਤਕਰੀਬਨ ਮਾਲਵੇ ਦਾ ਜਿਹੜਾ ਅੱਧਾ ਹਿੱਸਾ ਔਰ ਅੱਧਾ ਹਿੱਸਾ ਮਾਝੇ ਦਾ ਜਿਹੜਾ ਪੇਸ਼ੈਂਟ ਆ, ਤਰਨ ਤਾਰਨ ਤੱਕ ਦਾ ਜਿਹੜਾ ਪੇਸ਼ੈਂਟ ਆ ਉਹ ਸਾਡੇ ਕੋਲੇ ਆਉਂਦਾ। ਕੈਂਸਰ ਦਾ ਵੱਡਾ ਹਸਪੀਟਲ ਹੈ ਇੱਥੇ। ਔਰ ਪਾਣੀ ਹੜ੍ਹ ਆਉਣ ਕਰਕੇ ਜਿਹੜੀਆਂ ਪਾਣੀ ਤੋਂ ਜਾਂ ਹੈਜ਼ਾ ਜਾਂ ਹੋਰ ਬਿਮਾਰੀਆਂ ਜਿਹੜੀਆਂ ਉਹ ਜਦੋਂ ਹੁੰਦੀਆਂ ਤਾਂ ਉਹਨਾਂ ਦੇ ਵੀ ਜਿਹੜੇ ਪੇਸ਼ੈਂਟ ਆ ਉਹ ਸਾਰੇ ਰੈਫਰ ਹੋ ਕੇ ਸਾਡੇ ਕੋਲੇ ਫਰੀਦਕੋਟ ਆਉਂਦੇ ਆ। ਔਰ ਖਾਸ ਕਰਕੇ ਉਹ ਪੇਸ਼ੈਂਟ ਜਿਹੜੇ ਗਰੀਬ ਆ ਤਾਂ ਉਹਨਾਂ ਨੂੰ ਖੂਨ ਦੀ ਲੋੜ ਵੀ ਪੈਂਦੀ ਹੈ, ਉਹਨਾਂ ਨੂੰ ਹੋਰ ਦੀ ਚੀਜ਼ਾਂ ਦੀ ਵੀ ਲੋੜ ਪੈਂਦੀ ਹੈ। ਉਹਨੂੰ ਲੈ ਕੇ ਜਿਹੜਾ ਬਾਕੀ ਅਸੀਂ ਦਵਾਈਆਂ ਬਾਜ਼ਾਰ ਚੋਂ ਮੁੱਲ ਖਰੀਦ ਸਕਦੇ ਹਾਂ, ਪਰ ਖੂਨ ਆ ਜਿਹੜਾ ਨਾ ਤਾਂ ਬਣਾਇਆ ਜਾ ਸਕਦਾ ਤੇ ਨਾ ਖਰੀਦਿਆ ਜਾ ਸਕਦਾ। ਸੋ ਇਹਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਸਾਡੇ ਨੌਜਵਾਨ ਇਹ ਖੂਨਦਾਨ ਕਰਦੇ ਆ ਔਰ ਖੂਨਦਾਨ ਕਰਾਉਂਦੇ ਆ, ਨੌਜਵਾਨਾਂ ਨੂੰ ਪ੍ਰੇਰਦੇ ਆ। ਇੱਥੇ ਹੁਣੇ ਅਸੀਂ ਮਿਲ ਕੇ ਹਟੇ ਹਾਂ, ਇੱਕ ਸਾਡੀ ਭੈਣ ਨੇ, ਉਹਨੇ 54 ਵਾਰੀ ਖੂਨਦਾਨ ਕੀਤਾ, ਉਹ ਵੀ ਇੱਥੇ ਆਏ। ਹੋਰ ਵੀ ਸਾਡੇ ਜਿਹੜੇ ਸਾਥੀ ਹੈ, ਕਿਸੇ ਨੇ 50 ਵਾਰੀ, ਕਿਸੇ ਨੇ ਕਿੰਨੇ ਵਾਰੀ, ਔਰ ਕੁਝ ਨੌਜਵਾਨ ਉਹ ਵੀ ਜਿਨ੍ਹਾਂ ਨੇ ਪਹਿਲੀ ਵਾਰੀ ਖੂਨਦਾਨ ਕੀਤਾ।
ਤਾਂ ਇਸ ਤਰ੍ਹਾਂ ਜਿਹੜੀ ਹੈ ਵੇਖੋ ਵੇਖ, ਜਿਵੇਂ ਅਸੀਂ ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਇਵੇਂ ਜਿਹੜੇ ਸਾਡੇ ਨੌਜਵਾਨਾਂ 'ਚ ਇੱਕ ਸੇਵਾ ਭਾਵਨਾ ਵੀ ਪੈਦਾ ਹੁੰਦੀ ਹੈ ਤੇ ਦੂਜਾ ਨਾਲ ਜਿਹੜਾ ਇਹ ਖੂਨ ਹੈ ਇਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ। ਕਈ ਵਾਰੀ ਇੱਕ ਇੱਕ ਜਿਹੜੀ ਬੋਤਲ ਹੈ ਤਿੰਨ ਤਿੰਨ ਬੰਦਿਆਂ ਦਾ ਖੂਨ ਜਿਹੜਾ ਉਹ ਜਾਨ ਬਚਾ ਦਿੰਦੀ ਹੈ, ਜੀਵਨ ਬਚਾ ਦਿੰਦੀ ਹੈ। ਵੀ ਇਹ 'ਚੋਂ ਕਈ ਵਾਰੀ ਉਹ ਸੈੱਲ ਵਗੈਰਾ ਅੱਡ ਕਰਕੇ ਲਾਉਂਦੇ ਆ ਜਾਂ ਹੋਰ ਇਹਦੇ ਪ੍ਰੋਸੈਸ ਹੈ, ਉਹ ਖੂਨ ਨੂੰ ਪ੍ਰੋਸੈਸ ਕਰਕੇ, ਤੇ ਨਹੀਂ ਸਿੱਧੀ ਵੀ ਜੇ ਲੱਗੇ ਤਾਂ ਇੱਕ ਬੰਦੇ ਦੀ ਤਾਂ ਜਾਨ ਇਹ ਬਚਾਉਂਦੀ ਬਚਾਉਂਦੀ। ਤਾਂ ਉਹਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਹੈ।
ਇੱਕ ਗੱਲ ਹੋਰ ਹੈ, ਜਿਵੇਂ ਹੁਣ ਆਪਣੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ, ਹਾਲਾਂਕਿ ਪੂਰੇ ਪੰਜਾਬ ਦੇ ਜਿਹੜੇ ਨੌਜਵਾਨਾਂ 'ਤੇ ਸਵਾਲ ਖੜ੍ਹੇ ਹੁੰਦੇ ਆ ਕਿ ਇਹ ਤਾਂ ਨਸ਼ੇ ਦੇ ਆਦੀ ਹੋ ਚੁੱਕੇ ਨੇ, ਪਰ ਆਪਾਂ ਇਹ ਕਹਿ ਸਕਦੇ ਹਾਂ ਲੰਬੇ ਸਮੇਂ ਤੋਂ ਜਿਹੜੇ ਨੌਜਵਾਨ ਹੈ ਉਹਨਾਂ ਨੇ ਇਹ ਬਲੱਡ ਜਿਹੜੀ ਸੁਸਾਇਟੀ ਹੈ ਜਿਹੜੀ ਤਿਆਰ ਕੀਤੀ ਹੈ, ਤਾਂ ਇਕੱਲੇ ਪੰਜਾਬ ਦਾ ਨਹੀਂ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਇਹ ਸੇਵਾ ਕਰਦੇ ਹੈ। ਇਹਨਾਂ ਦਾ ਮੈਸੇਜ ਤੁਸੀਂ ਕਿਵੇਂ ਕਹਿਣਾ ਚਾਹੋਗੇ? ਫਰੀਦਕੋਟ ਤੋਂ ਇਹਨਾਂ ਨੌਜਵਾਨਾਂ ਦਾ ਮੈਸੇਜ ਪੂਰੇ ਪੰਜਾਬ 'ਚ ਕਿਸ ਤਰੀਕੇ ਦਾ ਜਾਵੇ?
ਦੇਖੋ, ਦੁਨੀਆ ਦੇ ਉੱਤੇ ਜਿਹੜੀ ਨੈਗੇਟਿਵਿਟੀ ਆ ਉਹ ਜ਼ਿਆਦਾ ਫੈਲਦੀ ਹੈ, ਜਿਹੜੇ ਚੰਗੇ ਕੰਮ ਉਹ ਘੱਟ ਫੈਲਦੇ ਨੇ। ਨੈਗੇਟਿਵ ਤਾਂ ਬੰਦੇ, ਮਾੜੇ ਬੰਦੇ, ਨਸ਼ਾ ਕਰਨ ਵਾਲੇ ਬੰਦੇ 1-2% ਹੋਣਗੇ, ਪਰ ਉਹਨਾਂ ਦੀ ਗੱਲ ਜ਼ਿਆਦਾ ਹੁੰਦੀ ਆ। ਔਰ ਲੱਖਾਂ ਲੋਕ ਨੇ ਜਿਹੜੇ ਅੱਜ ਸੇਵਾ ਤੇ ਲੱਗੇ ਹੋਏ ਨੇ। ਸੈਂਕੜੇ ਜਿਹੜੀਆਂ ਯੂਨਿਟ ਜਿੱਦੇ ਵੀ ਕੈਂਪ ਲਾਉਂਦੇ ਉੱਦੇ ਇਹ ਜਿਹੜਾ ਖੂਨਦਾਨ ਕਰਵਾਉਂਦੇ ਆ। ਔਰ ਜੇ ਇਹਨਾਂ ਦਾ ਸਾਰਾ ਹਿਸਾਬ ਲਾਈਏ ਤਾਂ ਲੱਖਾਂ ਦੇ ਵਿੱਚ ਹੁਣ ਤੱਕ ਇਹਨਾਂ ਦਾ ਯੋਗਦਾਨ ਪੈ ਗਿਆ ਹੋਊਗਾ ਯੂਨਿਟ ਖੂਨਦਾਨ ਕਰਨ ਦੇ ਵਿੱਚ। ਚਾਹੇ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਦੱਸਿਆ, ਹੋਰ ਵੀ ਸਟੇਟਾਂ 'ਚ ਜਾ ਕੇ ਖੂਨਦਾਨ ਕਰਾਉਂਦੇ ਆ। ਇੱਕ ਬਹੁਤ ਵੱਡਾ ਉਪਰਾਲਾ ਹੈ ਔਰ ਇਹ ਬਾਬਾ ਫਰੀਦ ਜੀ ਦੀ ਕਿਰਪਾ। ਜਦੋਂ ਅਸੀਂ ਕਿਸੇ ਪੀਰ ਫਕੀਰ ਮੁਰਸ਼ਿਦ ਦੇ ਲੜ ਲੱਗਦੇ ਹਾਂ ਤਾਂ ਫਿਰ ਉਹ ਆਪਣੀ ਸਾਰੀ ਤਾਕਤ, ਬਾਬਾ ਸ਼ੇਖ ਫਰੀਦ ਜੀ ਦੇ ਆਪਾਂ ਜੇ ਜੀਵਨ ਨੂੰ ਪੜ੍ਹਦੇ ਹਾਂ ਤਾਂ ਉਹਨਾਂ ਦੇ ਜੀਵਨ ਦਾ ਤਪ, ਉਹਨਾਂ ਦੀਆਂ ਜੀਵਨ ਦੀਆਂ ਸਿੱਖਿਆਵਾਂ ਤੇ ਉਹ ਜਿਹੜੀਆਂ ਮਨੁੱਖ ਨੂੰ ਇਹ ਦੱਸਦੀਆਂ ਕਿ ਤੇਰੇ ਨਾਲ ਪਰਮਾਤਮਾ ਖੜਾ, ਤਾਂ ਉਹ ਬਾਬਾ ਫਰੀਦ ਜੀ ਦੇ ਰੂਪ ਦੇ ਵਿੱਚ, ਵਾਹਿਗੁਰੂ ਦੇ ਰੂਪ ਦੇ ਵਿੱਚ ਸਾਡੀ ਇਸ ਟੀਮ ਦੇ ਨਾਲ ਪਰਮਾਤਮਾ ਖੜਾ। ਔਰ ਚਾਹੇ ਅਸੀਂ ਧਾਰਮਿਕ ਤੌਰ ਤੇ ਅਤੇ ਚਾਹੇ ਐਜੂਕੇਸ਼ਨ ਦੇ ਤੌਰ ਤੇ ਮਨੁੱਖ ਨੂੰ ਉਹਦੀ ਜ਼ਿੰਮੇਵਾਰੀ, ਜਿਹੜੇ ਬੰਦੇ ਨਸ਼ਾ ਕਰਦੇ ਆ ਉਹ ਇਰਰਿਸਪੌਂਸੀਬਲ ਬੰਦੇ ਆ, ਜਿਨ੍ਹਾਂ ਨੂੰ ਆਪਦੀ ਜ਼ਿੰਮੇਵਾਰੀ ਦਾ ਨਹੀਂ ਪਤਾ, ਨਾ ਉਹਨੂੰ ਆਪਦੇ ਮਾਂ-ਬਾਪ ਦੀ ਜ਼ਿੰਮੇਵਾਰੀ ਦਾ ਪਤਾ, ਨਾ ਉਹਨੂੰ ਸਮਾਜ ਦੀ ਜ਼ਿੰਮੇਵਾਰੀ ਦਾ ਪਤਾ, ਨਾ ਉਹਨਾਂ ਨੂੰ ਆਪਦੀ ਜ਼ਿੰਮੇਵਾਰੀ ਦਾ ਪਤਾ ਕਿ ਮੈਂ ਸਮਾਜ ਦੇ ਵਿੱਚ ਕਿਵੇਂ ਵਿਚਰਨਾ। ਸੋ ਇਸ ਵਾਸਤੇ ਜਦੋਂ ਇਸ ਤਰ੍ਹਾਂ ਦੇ ਲੋਕ ਦੇਖਦੇ ਆ, ਬਹੁਤ ਸਾਰੇ ਲੋਕ ਜਿਹੜੇ ਵਿਹਲੇ ਨੇ ਉਹ ਵਿਹਲੇ ਵੀ ਨਸ਼ਾ ਕਰਦੇ ਨੇ, ਤਾਂ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਦੇਖਣਗੇ, ਕਾਰਜ ਕਰਦਿਆਂ ਨੂੰ ਦੇਖਣਗੇ ਤਾਂ ਉਹ ਵੀ ਪ੍ਰੇਰਿਤ ਹੋਣਗੇ। ਸੋ ਇੱਕ ਚੰਗਾ ਉਪਰਾਲਾ, ਪੋਜ਼ਿਟਿਵਿਟੀ ਆ ਔਰ ਸਾਨੂੰ ਹਰ ਇੱਕ ਬੰਦੇ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਪਹਿਲਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਉਦੋਂ ਖੂਨਦਾਨ ਨਹੀਂ ਸੀ ਕਰਦੇ, ਲੋਕ ਡਰਦੇ ਹੁੰਦੇ ਸੀ। ਜੇ ਕੋਈ ਖੂਨਦਾਨ ਕਰ ਦਿੰਦਾ ਤਾਂ ਲੋਕ ਇਹ ਕਹਿੰਦੇ ਸੀ ਬਸ ਇਹ ਤਾਂ ਹੁਣ ਗਿਆ ਤਾਂ ਸੂਤਿਆ ਗਿਆ, ਇਹ ਤਾਂ ਥੋਥਾ ਹੋ ਗਿਆ। ਪਰ ਹੁਣ ਜਿਹੜਾ ਇਹ ਖੂਨਦਾਨ ਕਰਨ ਦੇ ਨਾਲ ਮੈਂ ਵੀ ਲਗਾਤਾਰ ਪਿਛਲੇ ਲਗਭਗ 35 ਸਾਲ ਤੋਂ ਖੂਨਦਾਨ ਕਰ ਰਿਹਾ, 15-16 ਸਾਲ ਤੋਂ ਤਾਂ ਲਗਾਤਾਰ ਹੀ ਹਰ 3 ਮਹੀਨੇ ਬਾਅਦ ਖੂਨਦਾਨ ਕਰਦਾ ਆ ਰਿਹਾ। ਤਾਂ ਸਗੋਂ ਸਰੀਰ ਰਿਸਟ ਪੁਸ਼ਟ ਰਹਿੰਦਾ ਇਹਦੇ ਨਾਲ। ਜਦੋਂ ਖੂਨਦਾਨ ਕਰਦੇ ਆ ਤੇ ਮਾੜਾ ਮੋਟਾ ਕਈ ਵਾਰੀ ਲੱਗਦਾ ਹੁੰਦਾ ਵੀ ਸਰੀਰ ਥਕਾਵਟ ਮਹਿਸੂਸ ਕਰਦਾ ਹੈ ਜਾਂ ਸਰੀਰ ਕਿਸੇ ਕਿਸਮ ਦਾ ਭਾਰਾ ਜਿਹਾ ਲੱਗਦਾ, ਤੇ ਜਦੋਂ ਖੂਨਦਾਨ ਕਰ ਦਿੰਦੇ ਆ ਤਾਂ ਸਰੀਰ ਹੌਲਾ ਫੁੱਲ ਵਰਗਾ ਹੋ ਜਾਂਦਾ। ਸੋ ਜੇ ਇਹ ਵੀ ਕੁਦਰਤ ਦਾ ਨਿਯਮ ਹੈ ਕਿ ਜੇ ਤੁਸੀਂ ਕੁਛ ਦਿੰਦੇ ਆ, ਜੇ ਅਸੀਂ ਕਿਸੇ ਨੂੰ ਚੰਗੀ ਸਿਹਤ ਦੇ ਰਹੇ ਹਾਂ, ਤਾਂ ਪ੍ਰਮਾਤਮਾ ਸਾਨੂੰ ਵੀ ਚੰਗੀ ਸਿਹਤ ਦੇਊਗਾ। ਜਿਹੜਾ ਬੰਦਾ ਖੂਨਦਾਨ ਕਰਦਾ ਉਹ ਛੇਤੀ ਕਿਤੇ ਬਿਮਾਰ ਨਹੀਂ ਹੁੰਦਾ, ਨਾ ਉਹਨੂੰ ਬਲੱਡ ਪ੍ਰੈਸ਼ਰ ਹੋਵੇ, ਨਾ ਉਹਨੂੰ ਸ਼ੂਗਰ ਹੋਵੇ, ਨਾ ਉਹਨੂੰ ਹੋਰ ਜਿਹੜਾ ਬਿਮਾਰੀਆਂ ਜਿਹੜੀਆਂ ਆਮ ਉਹ ਚਿੰਬੜਦੀਆਂ ਨਹੀਂ ਛੇਤੀ ਕਿਤੇ ਖੂਨਦਾਨ ਕਰਨ ਵਾਲੇ, ਕਿਉਂਕਿ ਨਵਾਂ ਖੂਨ ਬਣਦਾ ਰਹਿੰਦਾ ਅੰਦਰ।
ਐਮਐਲਏ ਸਾਹਿਬ, ਲੋਕਾਂ ਨੂੰ ਕੋਈ ਤੁਹਾਡੇ ਵੱਲੋਂ ਅਪੀਲ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਲੋਕ ਉਹ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰ ਸਕਦੇਗੇ, ਤਾਂ ਉਹਨਾਂ ਕੋਲੇ ਨਕਦੀ ਹੈ ਨਹੀਂ, ਹੋਰ ਸਮਾਨ ਹੈ ਨਹੀਂ, ਉਹ ਆ ਕੇ ਇੱਥੇ ਜੇਕਰ ਖੂਨ ਦੇ ਦੇਣ ਤਾਂ ਹੋ ਸਕਦਾ ਉਹਨਾਂ ਦਾ ਖੂਨ ਆ ਜਿਹੜਾ ਉਹ ਸਾਥ ਜਿਹੜਾ ਜਾ ਕੇ ਉਹਨਾਂ ਹੜ੍ਹ ਪੀੜਤਾਂ ਨੂੰ ਮਿਲ।
ਦੇਖੋ, ਮੈਂ ਸਾਰੇ ਹੀ ਪੰਜਾਬੀਆਂ ਨੂੰ ਔਰ ਜਿੱਥੋਂ ਤੱਕ ਮੇਰੇ ਵੀਰ ਸੁਣਦੇ ਆ ਸਭ ਨੂੰ ਅਪੀਲ ਕਰਦਾ ਕਿ ਖੂਨਦਾਨ ਕਰਨ ਨਾਲ ਕਮਜ਼ੋਰੀ ਨਹੀਂ ਆਉਂਦੀ ਗੀ। ਬਹੁਤੀ ਵਾਰੀ ਲੋਕਾਂ ਦੇ ਮਨ 'ਚ ਇਹ ਹੁੰਦਾ ਵੀ ਖਨੀ ਬੰਦਾ ਕਮਜ਼ੋਰ ਹੋ ਜਾਂਦਾ। ਆ ਸਾਰੇ ਮੁੰਡੇ ਜਿੰਨੇ ਤੁਸੀਂ ਦੇਖ ਰਹੇ ਹੋ ਲਗਾਤਾਰ ਹਰ 3 ਮਹੀਨੇ ਬਾਅਦ ਇਹ ਖੂਨਦਾਨ ਕਰਦੇ ਆ, ਤੇ ਕਈ ਵਾਰੀ ਜੇ ਜ਼ਰੂਰਤ ਪਈ ਤਾਂ ਪਹਿਲਾਂ ਵੀ ਕਰ ਦਿੰਦੇ ਆ। ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਜੇ ਤੁਸੀਂ ਚੰਗੀ ਸਿਹਤ ਚਾਹੁੰਦੇ ਹੋ ਤਾਂ ਤੁਸੀਂ ਖੂਨਦਾਨ ਜ਼ਰੂਰ ਕਰੋ। ਤੁਹਾਡੇ ਖੂਨਦਾਨ ਕਰਨ ਨਾਲ ਤੁਹਾਨੂੰ ਤੁਹਾਡੇ ਅੰਦਰੋਂ ਇੱਕ ਤੁਹਾਨੂੰ ਚੰਗਾ ਸੁਨੇਹਾ ਮਿਲੇਗਾ ਕਿ ਤੁਸੀਂ ਇੱਕ ਉਹ ਫਰਜ਼ ਨਿਭਾਇਆ ਜਿਹੜਾ ਤੁਹਾਡਾ ਬਣਦਾ ਸੀ। ਤੇ ਜਦੋਂ ਤੁਸੀਂ ਚੰਗੇ ਨਾਗਰਿਕ ਬਣਨ ਲਈ ਇਹੀ ਚੀਜ਼ ਜ਼ਰੂਰੀ ਹੈ ਕਿ ਤੁਸੀਂ ਚੰਗੇ ਕਰਮ ਕਰੋ। ਤਾਂ ਇਹ ਇੱਕ ਚੰਗਾ ਕਰਮ ਕਰਕੇ, ਔਰ ਅੱਜ ਸਾਡੇ ਲੋੜ ਹੈ ਪੰਜਾਬ ਨੂੰ, ਕਿਉਂਕਿ ਬਿਮਾਰੀਆਂ ਫੈਲਣਗੀਆਂ ਹੜ੍ਹਾਂ ਦੇ ਕਾਰਨ, ਉਹਦੇ ਵਾਸਤੇ ਖੂਨ ਚਾਹੀਦਾ। ਜਿਹੜਾ ਵੀ ਨੌਜਵਾਨ ਜਿਹੜਾ ਜਿਸ ਲੈਵਲ ਤੇ ਵੀ ਜਿੰਨੀ ਵੀ ਉਮਰ ਹੈ ਉਹ ਖੂਨਦਾਨ ਕਰਨਾ ਚਾਹੇ ਉਹ ਖੂਨਦਾਨ ਕਰ ਸਕਦਾ ਤੇ ਆਪਦਾ ਵੀ ਜੀਵਨ ਭਲਾ ਕਰ ਸਕਦਾ ਤੇ ਇਸ ਸਮਾਜ ਨੂੰ ਵੀ ਚੰਗੇ ਇੱਕ ਨਾਗਰਿਕ ਹੋਣ ਦੀ ਜ਼ਿੰਮੇਵਾਰੀ ਤੁਹਾਡੀ ਜਿਹੜੀ ਹੈ ਉਹ ਵੀ ਤੁਹਾਡੀ ਪੂਰੀ ਹੁੰਦੀ ਹੈ ਔਰ ਸਮਾਜ ਸਾਡਾ ਰਿਸਟ ਪੁਸ਼ਟ ਵੀ ਹੋਊ।
ਰਾਜਵੀਰ ਜੀ, ਕਿੰਨਾ ਕੁ ਹੌਸਲਾ ਆਉਂਦਾ ਹਰ ਵਾਰ ਐਮਐਲਏ ਸਾਹਿਬ ਤੁਹਾਨੂੰ ਆਸ਼ੀਰਵਾਦ ਦੇਣ ਲਈ ਪਹੁੰਚਦੇ ਆ ਤੇ ਅੱਜ ਫਿਰ ਪਹੁੰਚ ਗਏ?
ਅਸੀਂ ਉਹੀ ਗੱਲਾਂ ਕਰਦੇ ਹੁੰਦੇ ਆ ਜੀ, ਪਾਰਟੀ ਬਾਜੀ ਤੋਂ ਅਸੀਂ ਉੱਪਰ ਉੱਠ ਕੇ ਗੱਲ ਕਰਦੇ ਆ ਵੀ ਸਾਨੂੰ ਪਹਿਲਾਂ ਇਹੋ ਜਿਹਾ ਐਮਐਲਏ ਮਿਲਿਆ ਜੋ ਖੂਨਦਾਨ ਵੀ ਕਰਦੇ ਆ, ਸਾਡਾ ਹੌਸਲਾ ਵੀ ਵਧਾਉਂਦੇ ਆ ਜੀ, ਜੋ ਕਿ ਇਹਨਾਂ ਨੂੰ ਗੁਰਬਾਣੀ ਨਾਲ ਵੀ ਬਹੁਤ ਜ਼ਿਆਦਾ ਜੁੜੇ ਆ ਤੇ ਨਿਮਰਤਾ ਜੀ। ਅਸੀਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ, ਸਾਡੇ ਨਾਲ ਹਰ ਟਾਈਮ ਜਿੱਥੇ ਵੀ ਸਾਡਾ ਕੈਂਪ ਲੱਗਦਾ, ਜਦੋਂ ਵੀ ਸੱਦਾ ਦਿੰਦੇ ਆ, ਹੋਰ ਕੋਈ ਪਹੁੰਚੇ ਨਾ ਪਹੁੰਚੇ, ਐਮਐਲਏ ਸਾਹਿਬ ਜ਼ਰੂਰ ਪਹੁੰਚਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤਾਂ ਹੁਣ ਜਿਹੜਾ ਇਸ ਟੀਮ ਵੱਲੋਂ ਐਮਐਲਏ ਸਾਹਿਬ ਦਾ ਜਿਹੜਾ ਮਾਣ ਸਨਮਾਨ ਕੀਤਾ ਜਾਵੇਗਾ, ਕਿਉਂਕਿ ਉਹ ਇੱਥੇ ਪਹੁੰਚੇ ਹੈ ਇਹਨਾਂ ਨੂੰ ਆਸ਼ੀਰਵਾਦ ਦੇਣ ਲਈ, ਇਹਨਾਂ ਨੂੰ ਹੌਸਲਾ ਦੇਣ ਲਈ ਇੱਥੇ ਪਹੁੰਚੇ ਹੈ, ਤਾਂ ਉਹਨਾਂ ਦਾ ਜਿਹੜਾ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਇਹ ਜਿਹੜੀ ਪੂਰੀ ਟੀਮ ਹੈ ਜਿਹੜੀ ਇਸ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਹੈ ਜਿਹੜੀ ਉਹਦੀ ਟੀਮ ਹੈ, ਉਹਨਾਂ ਵੱਲੋਂ ਜਿਹੜਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਹੜਾ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਆਉਣ ਵਾਲੇ ਸਮੇਂ ਦੇ ਵਿੱਚ 19 ਤੋਂ 23 ਤਰੀਕ ਤੱਕ ਜਿਹੜਾ ਉਹ ਮਨਾਇਆ ਜਾਂਦਾ ਸੀਗਾ ਤੇ ਇਸ ਵਾਰ 21 ਤੋਂ 23 ਤਰੀਕ ਤੱਕ ਜਿਹੜਾ ਇਹ ਮੇਲਾ ਮਨਾਇਆ ਜਾਵੇਗਾ। ਤਾਂ ਉਸ ਮੇਲੇ ਦੀ ਖੁਸ਼ੀ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਬਲੱਡ ਕੈਂਪ ਜਿਹੜਾ ਲਗਾਇਆ ਜਾਂਦਾ ਹੈ, ਖੂਨਦਾਨ ਕੈਂਪ ਲਗਾਇਆ ਜਾਂਦਾ ਹੈ, ਤਾਂ ਉਸ ਖੂਨਦਾਨ ਕੈਂਪ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ। ਉਸ ਮੇਲੇ ਦੀ, ਉਸ ਧਾਰਮਿਕ ਪ੍ਰੋਗਰਾਮ ਦੀ ਜਿਹੜੀ ਅੱਜ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਤਾਂ ਐਮਐਲਏ ਸਾਹਿਬ ਇੱਥੇ ਪਹੁੰਚੇ ਸੀਗੇ, ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਐਮਐਲਏ ਇੱਥੇ ਪਹੁੰਚੇ ਸੀ। ਉਹਨਾਂ ਨੇ ਜਿਹੜਾ ਆਸ਼ੀਰਵਾਦ ਦਿੱਤਾ, ਹੌਸਲਾ ਦਿੱਤਾ, ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।